ਗਰਮੀ ਦਾ ਤੋਹਫਾ ਹੀ ਆ ਇਹ।
ਹਾਂ, ਗਰਮੀ ਦਾ ਬਹੁਤ ਚੰਗਾ।
ਮਾਂ ਦਾ ਬਾਈ ਆਪਾਂ ਲਈ ਆ।
ਅੱਛਾ, ਲਈ ਸੀ।
ਮੁੱਲ ਦਾ ਜਮੀ ਜਾਇਜ਼ ਹੈ।
ਹਾਂ, ਕਿੰਨਾ ਬਈ?
ਮੁੱਲ 45,000, 40,000 ਦੇ ਦੇਣੀ ਆ।
ਜਮਾ ਜਾਇਜ਼ ਜਿਹਾ ਰੇਟ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Shonki Dairy Farm ਤੇ। ਤੇ ਅੱਜ ਦੀ ਵੀਡੀਓ ਵੀਰੇ ਕਰਨ ਜਾ ਰਹੇ ਆਪਾਂ ਡੱਬਵਾਲੀ ਮੰਡੀ ਤੋਂ। ਤੇ ਸਾਡੇ ਚੈਨਲ ਤੇ ਜਿਹੜੇ ਨਵੇਂ ਆ ਬੰਦੇ ਸਬਸਕ੍ਰਾਈਬ ਕਰਿਓ, ਫੋਲੋ ਕਰੋ। ਦਿਖਾਉਣੇ ਆ ਤੁਹਾਨੂੰ ਅੱਜ ਚੰਗੀਆਂ ਚੰਗੀਆਂ ਗਾਵਾਂ ਤੇ ਜਾਣਦੇ ਆ ਮੰਡੀਆਂ ਦੇ ਰੇਟ ਕੀ ਚੱਲ ਰਹੇ ਹੈਗੇ। ਮਿੱਤਰੋ, ਪਹਿਲਾਂ ਠੰਡੀ ਸੀਲ ਗਾਂ ਚੈੱਕ ਕਰੋ ਤੇ ਬਾਕੀ ਗੱਲਾਂ ਬਾਅਦ ਚ।
20 ਦਿਨਾਂ ਦੀ ਕੱਚੀ ਆ ਜੇ।
20 ਦਿਨਾਂ ਦੀ ਕੱਚੀ ਹੈ?
ਹਾਂ।
ਫਿਰ ਤਾਂ ਬਹੁਤ ਦਿਨ ਲੈ ਜੂ ਹਨਾ।
ਹਾਂ।
ਤੇ ਬਾਕੀ ਸਟੈਂਡਿੰਗ ਤੇ ਪਤਾ ਲੱਗਦਾ ਵੀ ਆਰਡਰ ਕਿੰਨਾ ਖੋਲਣਾ ਹਨਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਅੱਜ ਆਪਣੇ ਕੋਲੇ ਕਿੰਨੇ ਕੁ ਨਾਗਾ ਵੇਚਣ ਵਾਲੇ?
ਪੰਜ ਜੀ।
ਪੰਜ ਨਾਗਾ। ਤੇ ਆਪਾਂ ਸਟਾਰਟ ਕਿੱਥੋਂ ਕਰਨਾ, ਕਿਹੜੀ ਗਾਂ ਤੋਂ? ਇਸੇ ਤੋਂ ਕਰਨਾ। ਹਾਂ ਬਈ ਦੱਸ, ਕਿੰਨਵਾਂ ਸੂਆ ਬਈ ਇਹਦਾ?
ਦੂਜਾ ਸੂਆ ਜੀ।
ਦੂਜਾ ਸੂਆ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਸੀਗਾ?
ਪਹਿਲੇ ਸੂਏ ਨੇ 18 ਕਿਲੋ ਦਿੱਤਾ ਜੀ।
18 ਕਿਲੋ ਦੁੱਧ ਦਿੱਤਾ ਹੈਗਾ। ਤੇ ਬਾਕੀ ਆਰਡਰ ਦੀ ਕੁਆਲਿਟੀ ਚੈੱਕ ਕਰੋ ਤੇ ਥਣ ਦੇਖੋ ਚਾਰੇ ਇੱਕੋ ਜਿਹੇ ਹੈਗੇ, ਠੀਕ ਹੈ। ਤੇ ਬਾਕੀ ਫੇਸ ਕੁਆਲਿਟੀ ਮਾੜੀ ਦਿਖਾ ਦੇ ਇਹਦੀ, ਪੂਰੀ ਚੰਗੀ ਹੈਗੀ। ਇਹ ਗਾਂ ਦਾ ਇੱਕ ਫਾਇਦਾ ਇਹ ਆ ਬਾਈ, ਅੱਗੇ ਗਰਮੀ ਆਉਣੀ ਹੈ ਤੇ ਗਰਮੀ ਜਿਹੜੇ ਕੋਈ ਹੌਂਕਣ ਹੁੱਕਣ ਵਾਲਾ ਕੰਮ ਨਹੀਂ ਕਰਨਾ ਹੈਗਾ।
ਗਰਮੀ ਦਾ ਤੋਹਫਾ ਹੀ ਆ ਇਹ।
ਹਾਂ, ਗਰਮੀ ਦਾ ਬਹੁਤ ਚੰਗਾ ਤੋਹਫਾ ਹੈਗਾ। ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ?
ਰੇਟ ਦਾ 80,000 ਰੁਪਇਆ ਕਰਦੇ ਆ।
ਮਾੜਾ ਮੋਟਾ ਵੀ
ਬਸ ਲੈਣ ਦੇਣ 70,000 ਹੀ ਦੇਣੀ।
70 ਦੇ ਦੇਂਗੇ ਹਨਾ। ਤੇ ਬਾਕੀ ਦੇਖੋ ਗਾਂ ਦੀ ਕੁਆਲਿਟੀ ਤੇ ਲੈਂਥ ਲੂੰਥ ਮਾੜੀ ਦਿਖਾ ਦੇ, ਪੂਰੀ ਜ਼ਿਆਦਾ ਹੈਗੀ ਹਨਾ। ਤੇ ਸਟੈਂਡਿੰਗ ਵੀ ਬਹੁਤ ਚੰਗੀ ਹੈ ਗਾਂ ਦੀ। ਤੇ ਬਾਕੀ ਮੇਲੇ ਕਰਕੇ ਮਾੜਾ ਮੋਟਾ ਉੱਪਰਾ ਪਸ਼ੂ ਕਰ ਜਾਂਦਾ ਹੁੰਦਾ ਹੈਗਾ। ਤੇ ਦੇਖੋ
ਆਹ ਬੱਚੀ ਆ ਗਈ ਪਹਿਲੀ, ਮੂੰਹੋਂ ਖੀਰੀ ਆ।
ਆਹ ਤਾਂ ਬੜੀ ਚੰਗੀ ਲਈ ਫਿਰਦਾ ਬੰਦਰਾ। ਦੇਖੋ ਇਹ ਮੂੰਹ ਖੀਰੀ ਹੈ?
ਖੀਰੀ ਆ ਮੂੰਹ।
ਹਾਂ, ਤੇ ਮੂੰਹ ਖੀਰੀ ਹੈਗੀ। ਬਾਕੀ ਤੁਹਾਨੂੰ ਗਾਂ ਦਿਖਾਉਣੇ ਹੈਗੇ ਤੇ ਮਾੜੀ ਫੇਸ ਕੁਆਲਿਟੀ ਵੀ ਦਿਖਾ ਦੇ। ਦੇਖੋ ਜੀ, ਪੂਰੀ ਚੰਗੀ ਹੈਗੀ ਹਨਾ। ਤੇ ਇਹਦੀ ਮਾਂ ਦਾ ਰਿਕਾਰਡ ਕਿੰਨਾ ਕੁ ਸੀ ਬਈ?
ਮਾਂ ਦਾ ਬਾਈ ਆਪਾਂ ਲਈ ਆ।
ਅੱਛਾ, ਲਈ ਹੈਗੀ।
ਹਾਂ।
ਤੇ ਅਗਲੇ ਨੇ ਕਿੰਨਾ ਕੁ ਦੁੱਧ ਦੱਸ ਕੇ ਦਿੱਤੀ?
ਉਹਦੀ ਮਾਂ ਥੱਲੇ ਬਾਈ 18 19 ਕਿਲੋ ਦੱਸਦੇ ਨੇ।
18 19 ਕਿਲੋ।
ਹਾਂ, ਦੇ ਦੂ 14 ਕਿਲੋ ਬੱਚੀ ਦੁੱਧ ਜੀ।
14 14 ਕਿਲੋ। ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆ?
ਰੇਟ ਦਾ 65,000 ਕਰਦੇ ਆ।
ਤੇ ਮਾੜਾ ਮੋਟਾ ਤਾਂ ਕਰ ਹੀ ਲਵਾਂਗੇ ਹਨਾ।
60,000 ਦੀ ਦੇ ਦੇਣੀ ਆ।
60,000 ਦੇ ਦਿਆਂਗੇ। ਤੇ ਅਗਲੀ ਗਾਂ ਦਿਖਾਓ ਆਪਣੀ, ਕਿਹੜਾ ਕਿਹੜੀ ਹੈ?
ਆ ਲਿਆ ਸੂਈ ਦੀ ਬੱਚੀ।
ਆ ਸੂਈ ਹੋਈ ਹੈਗੀ?
ਹਾਂ, ਥੋੜੀ ਹੌਲੀ ਬੱਚੀ ਆ।
ਨਹੀਂ ਨਹੀਂ ਬਈ, ਚੰਗੀ ਹੈ, ਹਾਈਟ ਹੂਈਟ ਚੰਗੀ ਹੈਗੀ।
ਹਾਂ, ਥੋੜੀ
ਬੱਚੇ ਲੈਣ ਨੂੰ ਤਾਂ ਬਾਕੀ ਚੰਗੀ ਹੈਗੀ। ਠੀਕ ਹੈ, ਜੇ ਆਪਾਂ ਬੱਚੇ ਲੈਣੇ ਆ ਗਾਂ ਤੋਂ ਉਹਦੇ ਲਈ ਚੰਗੀ ਹੈਗੀ। ਤੇ ਕਿੰਨੇ ਕੁ ਦਿਨ ਹੋਏ ਬਈ ਸੂਈ ਨੂੰ?
ਹਫਤਾ ਹੋ ਗਿਆ ਬਾਈ ਸੂਈ ਨੂੰ।
ਤੇ ਸੂਆ ਕਿੰਨਾ ਇਹਦਾ?
ਸੂਆ ਦਾ ਤੀਜਾ।
ਤੀਜਾ ਸੂਆ ਹੈ।
ਹਾਂ।
ਤੇ ਦੁੱਧ ਕਿੰਨਾ ਕੁ ਤਿਆਰ ਆ ਬਈ ਹੁਣ ਥੱਲੇ?
ਦੁੱਧ ਬਾਈ ਕਹਿਣ ਨੂੰ 15 ਵਾਲਾ, ਹੁਣ 13 ਕਿਲੋ ਦੁੱਧ ਹੈ।
ਠੀਕ ਆ ਬਈ।
ਹਾਂ।
ਬਾਕੀ ਅਗਲਾ ਸੇਵਾ ਕਰੋ ਤਾਂ।
ਹਾਂ, ਸੇਵਾ।
ਬਾਕੀ ਸੇਵਾ।
ਮੁੱਲ ਦਾ ਜਮੀ ਜਾਇਜ਼ ਹੈ।
ਹਾਂ, ਕਿੰਨਾ ਬਈ?
ਮੁੱਲ 45,000, 40,000 ਦੇ ਦੇਣੀ ਆ।
ਜਮਾ ਜਾਇਜ਼ ਜਿਹਾ ਰੇਟ ਆ ਹਨਾ ਇਹਦਾ।
ਹਾਂ, ਜਾਇਜ਼ ਰੇਟ।
ਤੇ ਬਈ ਅਗਲੀ ਗਾਂ?
ਆ ਲਓ ਸਿੰਗਾਂ ਵਾਲੀ।
ਸਿੰਘਾਂ ਵਾਲੀ ਆਹ?
ਉਹ ਪਰਾਂ ਵਾਲੀ, ਪਰਾਂ ਡੱਬੀ।
ਆਹ ਬਈ ਆਹ?
ਆਹ ਡੱਬੀ।
ਆਹ ਤਾਂ ਕਿਸੇ ਨੇ ਨਾ ਮੰਨ ਕੇ ਚੱਲ ਵੀ ਸਿੰਘ ਦਿਖਾਉਣ ਨੂੰ ਗਾਂ ਦਾ ਉਹ ਕਰਤਾ। ਤੇ ਬਾਕੀ ਆਰਡਰ ਦੇਖ ਕੇ ਤਾਂ ਬਈ ਐਂ ਲੱਗਦਾ ਵੀ ਕੈਸੀਆਂ ਗੱਲਾਂ ਕੈਸੀਆਂ ਬਾਤਾਂ। ਦੇਖੋ ਤੁਸੀਂ ਆਰਡਰ ਪੂਰਾ ਲਾਜਵਾਬ ਹੈਗਾ ਹਨਾ। ਤੇ ਗਾਂ ਦਾ ਬੋਡੀ ਸਟਰਕਚਰ ਤੇ ਸਟੈਂਡਿੰਗ ਦੇਖੋ, ਕਈ ਬੰਦੇ ਚੌੜੀਆਂ ਲੱਤਾਂ ਕਰਕੇ ਖਿਲਾਰਦੇ, ਨੇਚਰ ਨੂੰ ਵੀ ਦੇਖੋ ਪੂਰੀ ਐਂ ਤੇ ਖੜੀ ਹੈ, ਜਿਹਦਾ ਲੇਵਾ ਹੋਊਗਾ ਉਹੀ ਐਂ ਖੜ ਸਕਦੀ ਹੈ ਹਨਾ। ਤੇ ਬਈ ਇਹਦੇ ਮਗਰ ਕੀ ਹੈ?
ਬੱਚਾ ਮਗਰ ਦਾ ਬਾਈ।
ਬੱਚੀ ਹੈ?
ਬੱਚੀ ਹਾਂ।
ਬੱਚੀ ਹੈ ਮਗਰ ਹੈ, ਮਗਰ ਇਹਦੇ ਬੱਚੀ ਹੈਗੀ। ਤੇ ਕਿੰਨੇ ਦਿਨ ਹੋਇਆ ਬਈ ਸੂਈ ਨੂੰ?
ਹਫਤਾ ਹੀ ਇਹਨੂੰ ਹੋ ਗਿਆ ਬਾਈ ਸੂਈ ਨੂੰ।
ਹਫਤਾ। ਤੇ ਦੁੱਧ ਕਿੰਨਾ ਕੁ ਬਈ ਇਹਦਾ ਨੇ ਥੱਲੇ?
ਦੁੱਧ ਤਾਂ ਹੁਣ 20 ਕਿਲੋ।
20 ਕਿਲੋ ਹੈਗਾ।
ਹੂੰ।
ਠੰਡੀ ਸੀਲ ਪੂਰੀ ਚੰਗੀ ਹੈਗੀ।
ਦਿਖਾ ਦੇ, ਹੱਥ ਮਾਰੇ ਮੜੇ
ਤੇ ਠੰਡੀ ਸੀਲ ਦੇਖੋ ਤੁਸੀਂ। ਬਾਕੀ ਮੇਲੇ ਦਾ ਪਸ਼ੂ ਕਰ ਜਾਂਦਾ, ਉਹ ਵੀ ਨਹੀਂ ਕਰਦੀ ਹੈਗੀ ਹਨਾ। ਤੇ ਭਾਈ ਆਪਾਂ ਇਹਦਾ ਰੇਟ ਕੀ ਕਰਦੇ ਆ?
ਜੀ।
ਲੈਣ ਦੇਣ 75,000। ਤੇ ਬਾਈ ਬਣ ਕੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
81461 72246।
ਹਾਂ ਹਾਂ, ਇੱਕ ਵਾਰੀ ਹੋਰ ਬੋਲ ਦਿਓ ਬਈ।
81461 72246।
ਤੇ ਬਈ ਆਪਣੇ ਕੋਲੇ ਘਰੇ ਕਿੰਨੇ ਕੁ ਨਗ ਹੁੰਦੇ? ਕਿਹੜੀ ਤੁਹਾਡੇ ਏਰੀਆ ਦਾ ਬੰਦਾ ਉੱਧਰ ਲੈਣਾ ਚਾਹੁੰਦਾ?
ਪੰਜ ਸੱਤ ਨਾਲ ਖੜੀ ਹੁੰਦੇ ਨੇ ਬਾਈ ਸਾਡੇ ਕੋਲ।
ਕੱਲੀਆਂ ਮੱਝਾਂ ਦੇ ਨਾਲ ਗਾਂਆਂ ਵੀ ਹੁੰਦੀਆਂ ਬਈ?
ਨਾ, ਮੱਝਾਂ ਵੀ ਹੁੰਦੀਆਂ ਨੇ ਬਾਈ।
ਠੀਕ ਆ ਬਈ, ਧੰਨਵਾਦ।
ਬਾਕੀ ਦੇਖੋ ਬਈ ਪੂਰੀਆਂ ਚੰਗੀਆਂ ਗਾਵਾਂ ਠੀਕ ਹੈ, ਟੌਪ ਟੌਪ ਬਰੀਡ ਦੀਆਂ। ਜਿਵੇਂ ਆਹ ਦੇਖੋ ਆਰਡਰ ਪੂਰਾ ਗੱਲਬਾਤ ਲਾਜਵਾਬ ਹੈਗਾ। ਬਾਕੀ ਬੰਦਾ ਹੈ ਨਹੀਂ ਕੋਈ, ਨਹੀਂ ਇਹਦੇ ਨਾਲ ਗੱਲ ਜ਼ਰੂਰ ਕਰਾਉਣੀ ਸੀ ਬਾਈ ਨਾਲ। ਤੇ ਬਾਕੀ ਦੇਖੋ ਮੰਡੀ ਦਾ ਮਾਹੌਲ ਪੂਰਾ ਚੰਗਾ ਹੈਗਾ। ਤੇ ਮੰਡੀ ਹਰੇਕ ਐਤਵਾਰ ਨੂੰ ਹੁੰਦੀ ਹੈ ਤੇ ਸਾਡਾ ਕੰਮ ਵੀਡੀਓ ਦੇ ਵਿੱਚ ਗਾਵਾਂ ਦਿਖਾਉਣਾ ਹੈ ਤੇ ਤੁਸੀਂ ਆਪਦੀ ਮਰਜ਼ੀ ਨਾਲ ਗਾਵਾਂ ਖਰੀਦਣੀਆਂ ਹੈ ਆਪਦੀ ਤਸੱਲੀ ਬਖਸ਼ ਕੇ, ਠੀਕ ਹੈ। ਤੇ ਬਾਕੀ ਚੰਗੀਆਂ ਤੋਂ ਚੰਗੀਆਂ, ਮਾੜੀਆਂ ਤੋਂ ਮਾੜੀਆਂ, ਜਿੰਨਾ ਮਰਜ਼ੀ ਰੇਟ ਲਾ ਲਾਂਗੇ ਉਨੇ ਵੱਧ ਰੇਟ ਦੀਆਂ ਹੁੰਦੀਆਂ ਹਨ। ਇਹ ਕੋਈ ਪਾਰਟੀਕੂਲਰ ਨਹੀਂ ਹੈਗਾ ਕਿ ਭਾਈ ਆਹ ਰੇਟ ਦੀ ਮਿਲੂਗੀ। ਜਿੰਨੇ ਪੈਸੇ ਲਾ ਲਾਂਗੇ ਉਨਾ ਮਿਲਕ ਰਿਕਾਰਡ ਜ਼ਿਆਦਾ ਮਿਲ ਜੂ, ਜਿੰਨੇ ਆਪਣੇ ਘੱਟ ਹੋਣਗੇ ਉਨਾ ਘੱਟ ਮਿਲ ਜੂ, ਠੀਕ ਹੈ। ਤੇ ਬਾਕੀ ਦੇਖ ਸਕਦੇ ਹੋ ਮੰਡੀ ਦਾ ਮਾਹੌਲ। ਬਾਕੀ ਦੇਖੋ ਵੀ ਕ੍ਰੋਸ ਵੀ ਇਹਦੇ ਚਿੱਟੀ ਵੀ ਚੰਗੀ ਹੈ ਤੇ ਆਹ ਦੇਖੋ ਬੱਚੀ ਆ ਪੂਰੀ ਚੰਗੀ ਹੈ। ਦੇਖੋ ਬਾਕੀ ਮੰਡੀ ਦਾ ਮਾਹੌਲ ਪੂਰਾ ਘੈਂਟ ਬਣਿਆ ਹੋਇਆ ਹੈਗਾ। ਤੇ ਬੱਚਿਆਂ ਦਾ ਰੌਲਾ ਸੀ ਤੇ ਉਹ ਸੇਲ ਹੋ ਗਈ ਪਹਿਲਾਂ ਵੀ, ਕਹਿੰਦੇ ਸਰਵਿਸ ਹੈ ਨਹੀਂ ਸੀ। ਚਲ ਆਪਾਂ ਉਹ ਚੀਜ਼ ਬਾਰੇ ਮੈਟਰ ਨਹੀਂ ਕਰਦੇ। ਬਾਕੀ ਪੂਰਾ ਵਧੀਆ ਮਾਹੌਲ ਹੁੰਦਾ ਮੰਡੀ ਦਾ ਤੇ ਹਰੇਕ ਐਤਵਾਰ ਦੇਖ ਲਓ ਬਾਬਾ ਪਰਖ ਦੇਖ ਵੀ ਠੰਡੀ ਸੀਲ ਦੇਖ ਚੈੱਕ ਹੁੰਦੀ ਹੈ। ਬਾਕੀ ਪੂਰਾ ਮਾਹੌਲ ਪਹਿਲਾਂ ਤਾਂ ਮੰਦਾ ਜਿਹਾ ਸੀਗਾ, ਹੁਣ ਤਾਂ ਬਾਹਰ ਭਜਾ ਗਿਆ। ਪਹਿਲਾਂ ਥੋੜ੍ਹਾ ਜਿਹਾ ਮਾਹੌਲ ਫਰਕ ਪੈ ਗਿਆ ਸੀਗਾ ਤੇ ਵਧੀਆ ਮਾਹੌਲ ਹੁੰਦਾ ਮੰਡੀ ਦਾ ਹਨਾ। ਹਰੇਕ ਐਤਵਾਰ ਨੂੰ ਲੱਗਦੇ ਆ। ਦੇਖੋ ਸਾਹੀਵਾਲ ਕਹਿੰਦਾ ਸੀ ਬਾਈ, ਇੱਕ ਸਾਹੀਵਾਲ ਗਾਂ ਆਉਂਦੀ ਹੈ। ਤੇ ਕਈ ਬੰਦੇ ਵੀ ਗੱਲ ਨਹੀਂ ਕਰਨੀ ਚਾਹੁੰਦੇ, ਉੱਥੇ ਆਪਾਂ ਪੁੱਛਦੇ ਵੀ ਨਹੀਂ ਹੁੰਦੇ ਗੇ। ਬਾਕੀ ਦੇਖ ਸਕਦੇ ਹੋ ਤਾਜ਼ੀ ਸੂਈ ਹੈ, ਜਿਵੇਂ ਗਰਮੀ ਜ਼ਿਆਦਾ ਹੋਣ ਕਰਕੇ ਅਸੀਂ ਸਟ੍ਰੈਸ 'ਚ ਥੋੜ੍ਹਾ ਜਿਹਾ ਚਲੇ ਜਾਂਦੇ ਹੈਗੇ, ਤਾਂ ਉੱਥੇ ਆਪਾਂ ਇੱਕ ਚੀਜ਼ ਰਿਕਮੈਂਡ ਕਰਦੇ ਹੁੰਦੇ ਹਾਂ ਹਨਾ, ਉਹ ਆਰਟੀ ਲਾਰਜ, ਤੇ ਉਹ ਚੀਜ਼ ਆਪਾਂ ਵਰਤਾਂਗੇ ਤਾਂ ਫਿਰ ਪਸ਼ੂ ਸਟ੍ਰੈਸ ਘੱਟ ਲੈਂਦਾ ਹੈਗਾ, ਠੀਕ ਹੈ। ਆਹ ਸਾਰੀਆਂ ਗਾਵਾਂ ਦੇ ਆਪਾਂ ਰੇਟ ਵਾਈਜ਼ ਨੂੰ ਜਾਣਕਾਰੀ ਦੇਵਾਂਗੇ, ਠੀਕ ਹੈ। ਇੱਕ ਆਹ ਮੱਝ ਖੜੀ ਹੈਗੀ ਤੇ ਪੂਰੀ ਘੈਂਟ ਗੱਲਬਾਤ ਆ ਮੰਡੀ ਦੇ ਵਿੱਚ। ਅਗਰੈਸਿਵ ਹੁੰਦੀਆਂ ਮੱਝਾਂ ਤਾਂ ਥੋੜ੍ਹੀਆਂ ਜਿਹੀਆਂ, ਪਰ ਫੇਰ ਵੀ ਇਕੱਲੀ ਪਸ਼ੂਆਂ ਦੇ ਵਿੱਚ ਖੜੀ ਹੋਈ ਹੈ ਹਨਾ। ਦੇਖ ਸਕਦੇ ਹੋ, ਪੂਰਾ ਮਾਹੌਲ ਆ ਮੰਡੀ ਦਾ। ਬਾਕੀ ਦੇਖੋ ਮੰਡੀ ਦਾ ਮਾਹੌਲ। ਜਲਦੀ ਜਲਦੀ ਸਾਹੀਵਾਲ ਗਾਂ ਇੱਕ ਆ ਜਾਂਦੀ ਹੈ, ਬਾਕੀ ਫੁੱਲ ਵੀਡੀਓ ਪਾਵਾਂਗੇ ਆਪਾਂ ਰਿਕਾਰਡ ਕਰਕੇ।
ਮੰਡੀ ਦਾ ਰੌਣਕ ਮੇਲਾ ਪੂਰਾ ਮਾਹੌਲ, ਪੂਰਾ ਗੱਲਬਾਤ ਹੈ ਹਨਾ। ਦੇਖੋ ਬਾਕੀ ਬੱਚੀ ਦੇਖ, ਪੂਰੀ ਚੰਗੀ, ਆਰਡਰ ਵੀ ਐਂ ਲੱਗਦਾ ਜਿਵੇਂ ਪੰਡ ਬੰਨੀ ਹੁੰਦੀ ਹੈ, ਪੂਰੀ ਘੈਂਟ ਆਰਡਰ ਦੀ ਹੈਗੀ। ਸ਼ੀਤਲ ਹੋਈ ਜਾਂਦੀ ਹੈ ਤੇ ਪਾਸ ਕਰਨ ਤੋਂ ਬਾਅਦ ਚਵਾਈ ਹੁੰਦੀ ਹੈ, ਦੇਖ ਸਕਦੇ ਹੋ ਨਾ। ਤੇ ਜਾ ਕੇ ਥੋੜੇ ਜਿਹੇ ਪਸ਼ੂ ਘੱਟ ਵੀ ਜਾਂਦੇ, ਸਵਾਦ ਜਿਹਾ ਘੱਟ ਜਾਂਦਾ ਹੁੰਦਾ ਪਸ਼ੂਆਂ ਦਾ। ਬਾਕੀ ਦੇਖਦੇ ਹਾਂ ਨਾ ਮਾਹੌਲ ਮੰਡੀ ਦਾ, ਤੇ ਪੂਰੀ ਘੈਂਟ ਗੱਲਬਾਤ ਹੈਗੀ ਮੰਡੀ ਦੇ ਵਿੱਚ। ਜਿਹੜੇ ਵੀ ਨਵੇਂ ਆਉਂਦੇ ਆਪਣੇ ਪੇਜ ਨੂੰ ਸ਼ੇਅਰ ਸਬਸਕ੍ਰਾਈਬ ਕਰੋ ਤੇ ਨਵੇਂ ਨਵੇਂ ਅਪਡੇਟ ਦੇਖੋ। ਗਾਂ ਦੇਖੋ ਚੰਗੀ ਹੈ, ਛੋਟੇ ਹਲਕੇ ਮੁੱਲ ਦੇ ਹੈ ਨਾ। ਕਿ ਦੇਖੋ ਮੰਡੀ ਦਾ ਮਾਹੌਲ ਚੰਗਾ, ਪੂਰਾ ਘੈਂਟ ਗੱਲਬਾਤ ਹੁੰਦੀ ਹੈ। ਦਿਖਾਉਂਦੇ ਆ ਤੁਹਾਨੂੰ ਰੰਗ ਢੰਗ ਮੰਡੀ ਦੇ, ਦੇਖ ਸਕਦੇ ਹੋ ਬਾਕੀ।